ਸੋ ਯਾ
ਚਲੋ, ਵਾਪਸੀ ਤੁਸੀਂ ਕਰ ਲਈ, ਅਸੀਂ ਵੀ ਵਾਪਸੀ ਕਰਦੇ ਹਾਂ।
<laughs> ਜੀ।
ਬਹੁਤ ਕੰਮ ਕੀਤਾ ਤੁਸੀਂ, ਜਿਵੇਂ ਕਿਹਾ ਵੀ ਤੁਸੀਂ ਪੰਜਾਬ ਤੋਂ ਹੀ ਸ਼ੁਰੂਆਤ ਕੀਤੀ, ਇੰਡੀਆ ਤੋਂ ਹੀ ਸ਼ੁਰੂਆਤ ਕੀਤੀ, ਕਾਫੀ ਕੰਮ ਕੀਤਾ ਤੇ ਅੱਛੇ ਲੈਵਲ ਦਾ ਕੰਮ ਕੀਤਾ, ਸਿੱਖ ਕੇ ਕੰਮ ਕੀਤਾ।
ਹਾਂਜੀ ਜੀ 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 ਜੀ।
ਤੁਹਾਨੂੰ ਕੀ ਲੱਗਦਾ ਹੈ ਵੀ ਕਿੱਥੋਂ ਤੁਹਾਨੂੰ ਵੱਧ ਸ਼ੋਹਰਤ ਜਾਂ ਰਿਕਗਨੀਸ਼ਨ ਮਿਲੀ?
ਇਹ ਤਾਂ ਮੈਨੂੰ ਲੱਗਦਾ ਮੈਨੂੰ ਕਹਿਣ ਦੱਸਣ ਦੀ ਲੋੜ ਹੀ ਨਹੀਂ, ਜਿੱਦਾਂ ਤੁਸੀਂ ਦੱਸਿਆ ਯਾਰ ਜਿਗਰੀ ਮੇਰੇ ਲਾਈਫ ਦਾ ਟਰਨਿੰਗ ਪੁਆਇੰਟ ਸੀਗਾ ਜੀ। ਐਂਡ ਉਹ ਮੈਨੂੰ ਲੱਗਦਾ ਪੰਜਾਬੀ ਇੰਡਸਟਰੀ ਲਈ ਵੀ ਇੱਕ ਨਵੀਂ ਵੈਬ ਸੀਰੀਜ਼ ਆਈ ਹੈ ਨਾ, ਡਿਜੀਟਲ ਕੰਟੈਂਟ ਸੀਗਾ ਜੀ ਜਿਹੜਾ ਚੱਲਿਆ, ਯਾਰ ਜਿਗਰੀ ਲੱਗਦਾ ਜੀ। ਬਟ ਮੈਂ ਪਹਿਲਾਂ ਜਿੱਦਾਂ ਨਿਧੀ ਸਿੰਘ ਵਗੈਰਾ ਕੀਤੀ, ਮੂਵੀਜ਼ ਕੀਤੀਆਂ, ਜਾਂ ਮੈਂ ਦੋ ਗੱਲਾਂ ਕਾਰ 'ਚ ਤੁਹਾਡੇ ਵਾਲੀ ਪੋਸਟ ਜਦੋਂ ਮੈਂ ਕੀਤੀ, ਸੋ ਉਦੋਂ ਮੈਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ ਜੀ, ਹੈ ਨਾ। ਛੋਟੀ ਉਮਰ ਸੀਗੀ ਜੀ ਮੇਰੀ ਹਲੇ, I think so ਮੈਂ ਪਲੱਸ 2 'ਚ ਸੀਗਾ ਜੀ ਜਦੋਂ ਮੈਂ ਫਸਟ ਮੂਵੀ ਲਿਖੀ।
ਹੂੰ।
ਸੋ ਉਦੋਂ ਮੈਂ ਬਹੁਤ ਕੁਝ ਸਿੱਖਿਆ, ਬਟ ਯਾਰ ਜਿਗਰੀ ਨੇ ਇੱਕ ਮੈਨੂੰ ਲਾਈਕ ਸਾਨੂੰ ਕਹਿੰਦੇ ਨਹੀਂ ਰਾਤੋਂ ਰਾਤ ਪਹਿਚਾਨ ਦਵਾਤੀ, ਯਾਰ ਜਿਗਰੀ ਉਹ ਚੀਜ਼ ਸੀਗਾ ਜੀ ਸਾਡੇ ਲਈ।
ਜੀ।
ਸੋ ਹੁਣ ਆ ਰਹੀ ਆ ਜੀ ਅਲਜ਼ਾਈਮਰ। ਜੀ ਜੀ, ਹੁਣ ਉਸ ਤੋਂ ਬਾਅਦ ਆ ਰਹੀ ਅਲਜ਼ਾਈਮਰ।
ਅਲਜ਼ਾਈਮਰ ਉਸ ਤੋਂ ਬਾਅਦ। ਤੁਸੀਂ ਕਿਹਾ ਕਿ ਟਰਨਿੰਗ ਪੁਆਇੰਟ ਸੀਗਾ ਉਹ, ਤੇ ਉਸ ਤੋਂ ਬਾਅਦ ਤੁਹਾਨੂੰ ਕਿੱਦਾਂ ਦੇ ਆਫਰਸ ਆਏ?
ਹਾਂਜੀ। ਉਸ ਤੋਂ ਬਾਅਦ ਜੀ ਮੈਂ ਵੈਬ ਸੀਰੀਜ਼ ਕੀਤੀਆਂ ਜੀ, ਦੋ ਕੀਤੀਆਂ ਵੈਬ ਸੀਰੀਜ਼।
ਹੂੰ।
ਉਹ ਮਤਲਬ ਜਿੱਦਾਂ ਹੁਣ ਜਿੱਦਾਂ ਬੰਦਾ ਹਿੱਟ ਹੋ, ਮਤਲਬ ਲਾ ਲਓ ਤੁਸੀਂ ਜਿੱਦਾਂ ਦਾ ਕੰਮ ਲੋਕਾਂ ਨੂੰ ਪਸੰਦ ਆ ਜਾਂਦਾ ਜੀ, ਸੋ ਪ੍ਰੋਡਿਊਸਰਸ ਜਾਂ ਮੇਕਰਸ ਤੁਹਾਨੂੰ ਉਸੀ ਜਾਂ ਉੱਦਾਂ ਦੇ ਕਿਰਦਾਰ ਲਈ ਹੀ ਹੈ ਨਾ ਫੋਲੋ ਅਪ ਕਰਦੇ ਆ, ਜਾਂ ਤੁਹਾਨੂੰ ਉੱਦਾਂ ਦੇ ਕਿਰਦਾਰ ਦੀ ਹੀ ਆਫਰਸ ਮਿਲਦੀਆਂ ਨੇ। ਸੋ ਉਹ ਉੱਦਾਂ ਦੀਆਂ ਕੀਤੀਆਂ ਜੀ ਮੈਂ, ਉਹ ਲਾ ਲਓ ਤੁਸੀਂ ਓਨੀਆਂ ਨਹੀਂ ਚੱਲੀਆਂ ਜਾਂ ਓਨੀਆਂ ਵਧੀਆ ਨਹੀਂ ਸੀਗੀਆਂ ਹੈ ਨਾ, ਉਹਨਾਂ ਨੂੰ ਓਨਾ ਰਿਸਪੌਂਸ ਨਹੀਂ ਮਿਲਿਆ।
ਹੂੰ। ਹੂੰ।
I'm very honest, I'm very honest. So ਉੱਦਾਂ ਦਾ ਰਿਸਪੌਂਸ ਨਹੀਂ ਮਿਲਿਆ।
ਹੂੰ।
ਫਿਰ ਲਾ ਲਓ ਫਿਰ ਮੈਂ ਦੋ ਕੁ ਛੱਡੀਆਂ ਵੀ, ਵੀ ਯਾਰ ਨਹੀਂ ਸੇਮ ਚੀਜ਼ ਨਹੀਂ ਕਰਨੀ ਜਾਂ ਉਹ ਚੀਜ਼ ਜਾਂ ਸਟੀਰੀਓਟਾਈਪ ਨਹੀਂ।
ਹੂੰ। ਸਟੀਰੀਓਟਾਈਪ ਹੋਣ ਦਾ ਡਰ ਲੱਗਦਾ।
I always love quality over content.
ਹੂੰ।
ਮੈਨੂੰ ਵੀ ਕੁਆਲਿਟੀ ਹੋਵੇ, ਵੀ ਮਤਲਬ ਕਿ ਉਹ ਨਹੀਂ ਹੁੰਦਾ ਉਹਨੂੰ ਕੀ ਕਹਿੰਦੇ ਵੀ ਕੁਆਂਟੀਟੀ ਨਾ ਹੋਵੇ, ਕੁਆਲਿਟੀ ਹਮੇਸ਼ਾ ਮੈਂ ਪ੍ਰੈਫਰ ਕਰਦਾ ਜੀ।
ਹੂੰ।
ਸੋ ਉੱਦਾਂ ਦੇ ਆਫਰਸ ਆਏ ਜੀ। ਫਿਰ ਭਿੰਦੇ ਬਾਈ ਨੇ ਜਦੋਂ ਇਹ ਮੂਵੀ ਸੁਣਾਈ ਮੈਨੂੰ, ਇਹ ਬਹੁਤ ਡਿਫਰੈਂਟ ਸੀ, ਇਹ 'ਚ ਮੇਰਾ ਕਰੈਕਟਰ ਵੀ ਬਹੁਤ ਡਿਫਰੈਂਟ ਹੈ ਜੀ।
ਹੂੰ।
ਸੋ ਇਹਦੇ ਵਿੱਚ ਜ਼ਿੰਮੇਵਾਰ ਹੈ ਕਰੈਕਟਰ ਹੈ ਜਿਹੜਾ, ਉਹ ਫਾਲਤੂ ਗੱਲ ਨਹੀਂ ਕਰਦਾ, ਜਿੱਦਾਂ ਅਕਸਰ ਕੈਨੇਡਾ ਜਾ ਕੇ ਲੋਕ ਹੋ ਜਾਂਦੇ ਆ, ਮੇਰਾ ਉੱਦਾਂ ਦਾ ਕਰੈਕਟਰ ਹੈ ਜੀ ਇਹਦੇ ਵਿੱਚ।
ਹੂੰ। ਦੱਸੋ, ਇਸ ਕਰੈਕਟਰ ਬਾਰੇ ਵੀ ਦੱਸੋ ਤੇ ਸਬਜੈਕਟ ਬਾਰੇ ਵੀ ਦੱਸੋ।
ਸਬਜੈਕਟ ਤਾਂ ਜਿੱਦਾਂ ਨਾਮ ਹੈ ਜੀ ਅਲਜ਼ਾਈਮਰ, ਪਹਿਲਾਂ ਤਾਂ ਮੈਂ ਜਿੰਨਿਆਂ ਨੂੰ ਦੱਸਿਆ ਜੀ, ਬਹੁਤ ਲੋਕਾਂ ਨੂੰ ਵੀ ਆਹ ਕੀ ਹੁੰਦਾ ਮਤਲਬ ਹੈ ਨਾ, ਬਹੁਤ ਘੱਟ ਲੋਕਾਂ ਨੂੰ ਪਤਾ।
ਹੂੰ। ਹੂੰ।
ਚਲੋ ਉਹਦਾ ਅੱਛੀ ਗੱਲ ਹੈ ਜੀ, ਇਨਫੋਰਮੇਟਿਵ ਹੈ ਨਾ ਟਾਈਟਲ ਹੈ। ਸੋ ਇਹਦੇ ਵਿੱਚ ਇੱਦਾਂ ਜੀ, ਇੱਕ ਤਾਂ ਬਿਮਾਰੀ ਹੁੰਦੀ ਹੈ ਜੀ ਅਲਜ਼ਾਈਮਰ ਹੈ ਨਾ, ਆਪਣੇ ਬੰਦਾ ਭੁੱਲਣ ਹੀ ਲੱਗ ਜਾਂਦਾ ਚੀਜ਼ਾਂ।
ਹੂੰ।
ਸੋ ਉੱਦਾਂ ਦੀ ਮੂਵੀ ਸੋਹਣੀ ਬਹੁਤ ਹੈ ਜੀ, ਇਹਦਾ ਸਕਰੀਨ ਪਲੇ ਬਹੁਤ ਸੋਹਣਾ ਜੀ। ਸੋ ਮੈਂ ਜਿੱਦਾਂ ਦੱਸਿਆ ਤੁਹਾਨੂੰ ਓਨੈਸਟ ਆ ਮੈਂ, ਜੇ ਨਹੀਂ ਵਧੀਆ ਚੀਜ਼ ਤਾਂ ਮੈਂ ਨਹੀਂ, ਮੈਂ ਬੋਲ ਦਿੰਦਾ, ਮੈਂ ਬੁਰੀ ਗੱਲ ਵੀ ਲੱਗਦੀ ਹੈ ਕਈਆਂ ਨੂੰ, ਬਟ ਸੋ ਇਹਦੇ ਵਿੱਚ ਕਰੈਕਟਰ ਹੈ ਜੀ ਮੇਰਾ ਰੋਬਿਨ, ਜਿਹਦਾ ਬਿਜ਼ਨਸ ਸੈਟਅਪ ਹੈਗਾ ਜੀ ਕੈਨੇਡਾ ਦੇ ਵਿੱਚ, ਔਰ ਜੇਮਸ ਦਾ ਵਧੀਆ ਦੋਸਤ ਹੈ, ਰਿਸਪੌਂਸੀਬਲ ਹੈ, ਸੋ ਟੂ the point ਗੱਲ ਕਰਨ ਵਾਲਾ।
ਜੀ। ਹੂੰ। ਹੂੰ।
So it's very good character, ਮਜ਼ਾ ਆਇਆ ਕਰਕੇ।
ਤੁਸੀਂ ਜਿਵੇਂ ਦੱਸਿਆ ਕਿ you prefer quality over quantity.
ਜੀ।
ਤੁਸੀਂ ਕਦੇ ਅਕਸਰ ਲੋਕ ਇਦਾਂ ਕਰਦੇ ਆ ਬਾਲੀਵੁੱਡ ਦੇ ਵਿੱਚ ਵੀ ਤੇ ਆਪਣੇ ਪੰਜਾਬੀ ਇੰਡਸਟਰੀ ਦੇ ਵਿੱਚ ਵੀ, ਉਹ ਕੰਟੈਂਟ ਤੋਂ ਇਲਾਵਾ ਇਹ ਦੇਖਣਾ ਪਸੰਦ ਕਰਦੇ ਆ ਵੀ ਉਹਨਾਂ ਦੇ
ਹੂੰ ਜੀ।